ਲੋਕ ਤਾਂ ਧੀਆਂ ਜੰਮਣ ਤੋਂ ਡਰਦੇ ਨੇ ਨਾ, ਤੇ ਆਹ ਦੇਖੋ ਬਈ, ਧੀਆਂ ਮੁੰਡਿਆਂ ਨਾਲੋਂ ਘੱਟ ਨਹੀਂ ਹੁੰਦੀਆਂ। ਤੇ ਦੇਖੋ ਯਾਰ, ਇਸ ਧੀ ਨੇ ਆਪਣੇ ਪਰਿਵਾਰ ਦੀ ਮਜਬੂਰੀ ਸਮਝੀ ਹੈ। ਤੇ ਦੇਖੋ, ਧੀਆਂ ਕਿਸੇ ਗੱਲੋਂ ਘੱਟ ਨਹੀਂ ਹੁੰਦੀਆਂ। ਗਰੀਬ ਘਰੇ ਜਨਮ ਜ਼ਰੂਰ ਲੈਂਦੀਆਂ ਨੇ ਧੀਆਂ, ਪਰ ਮਾਂ ਪਿਓ ਦੇ ਹੌਸਲੇ ਨਾਲ ਦੇਖੋ ਕਿੰਨੀ ਤਰੱਕੀ ਕਰਕੇ ਦਿਖਾਉਂਦੀਆਂ ਨੇ ਆਪਣੇ ਮਾਂ ਪਿਓ ਨੂੰ, ਉਹਨਾਂ ਦੇ ਸੁਪਨੇ ਵੀ ਪੂਰੇ ਕਰਦੀਆਂ ਨੇ। ਹਾਲਾਤ ਤਾਂ ਮਾੜੇ ਦੇਖ ਲੈਂਦੀਆਂ ਨੇ, ਪਰ ਆਪ ਤੰਗ ਹੋ ਕੇ ਨਾ ਮਾਂ ਪਿਓ ਨੂੰ ਸੌਖੇ ਕਰ ਦਿੰਦੀਆਂ ਨੇ। ਕੋਈ ਸ਼ੌਂਕ ਨਹੀਂ ਹੁੰਦਾ ਇੱਦਾਂ ਦੇ ਕੰਮ ਕਰਨਾ, ਬਸ ਮਜਬੂਰੀਆਂ ਹੁੰਦੀਆਂ ਨੇ ਘਰ ਦੀਆਂ, ਉਹਨਾਂ ਨੂੰ ਪੂਰਾ ਕਰਨ ਦੇ ਲਈ ਆਪਣਾ ਫਰਜ਼ ਸਮਝਦੀਆਂ ਨੇ ਧੀਆਂ। ਦੇਖੋ ਕਿੰਨੀ ਖੁਸ਼ੀ ਦੀ ਗੱਲ ਆ ਯਾਰ, ਆਪਣੇ ਮਾਂ ਪਿਓ ਦੀ ਸੇਵਾ ਲਈ ਕਿੰਨੀ ਸਖਤ ਮਿਹਨਤ ਕਰ ਰਹੀ ਹੈ ਇਹ ਧੀ। ਪਰਮਾਤਮਾ ਇਸ ਧੀ 'ਤੇ ਮਿਹਰ ਭਰਿਆ ਹੱਥ ਰੱਖੇ ਤੇ ਆਪਣੇ ਪਰਿਵਾਰ ਦੇ ਲਈ ਨਾ ਮਿਹਨਤ ਕਰਦੀ ਰਹੇ। ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਜੀ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।